ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆ ਚੁੱਕੇ ਆ, ਪੂਰੇ ਰਿਕਾਰਡ ਵਾਲੇ ਤੇ ਵਧੀਆ ਤੇ ਵਧੀਆ ਝੋਟੀਆਂ। ਇੱਕ ਤੋਕੜ ਗੱਭਣ ਝੋਟੀ ਲਗਾਉਂਦੇ ਆ, ਬਹੁਤ ਨਗੀਨਾ ਝੋਟੀ ਆਈ ਆ ਬਾਈ ਕੋਲ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ
ਹੋਰ ਜੀ ਟਾਈਮ ਜੀ ਫਰਮਾਨਾ ਜੀ।
ਵਧੀਆ ਵੀਰ ਜੀ, ਕਿਰਪਾ ਜੀ, ਠੀਕ ਠਾਕ। ਵਧੀਆ ਵਧੀਆ।
ਹਾਂ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ, ਸਾਰੀ ਸੰਗਤਾਂ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਬਿਲਕੁਲ ਜਾਇਜ਼ ਰੇਟ ਤੇ ਪੰਜ ਕੁ ਮਈਆਂ ਟੌਪ ਦੀਆਂ, ਚੰਗੀਆਂ ਵਧੀਆ ਕੁਆਲਿਟੀ ਵਾਲੀਆਂ, ਤੋਕੜ ਗੱਭਣ ਵੀ ਝੋਟੀ ਹੈਗੀ ਇੱਕ ਦੋ, ਇੱਕ ਇੱਕ ਬੱਚਾ ਮਰੀ ਵੀ, ਸਾਰੇ ਤਰ੍ਹਾਂ ਦੀਆਂ ਹੈਗੀਆਂ ਝੋਟੀਆਂ।
ਹਾਂਜੀ ਹਾਂਜੀ ਹਾਂਜੀ। ਤੋਕੜ ਗੱਭਣੀ ਹੈਗੀ ਹੈ ਤੇ ਸਾਰੇ ਮਿਕਸ ਮਾਲ ਹੈਗਾ।
ਕੱਲੀ ਕੱਲੀ ਮੈਂ ਬਾਰੇ ਦੱਸ ਦਿੰਦੇ ਆ, ਸਾਰੀ ਐਂਡ ਤੱਕ ਵੀਡੀਓ ਵੇਖਿਓ, ਬਿਲਕੁਲ ਜਾਇਜ਼ ਰੇਟ ਨਾਲ
ਹਾਂਜੀ
ਬਿਲਕੁਲ ਜੀ,
ਠੀਕ ਜੀ।
ਭਾਅ ਨਾਲ
ਭਾਲ
ਸਾਰੇ ਬ੍ਰਾਂਡ ਵੀਰ ਜੀ ਆਪਣੇ।
ਤੇ ਰੇਟ
ਵਧੀਆ
ਹਾਂਜੀ, ਵਧੀਆ।
ਜਾਇਜ਼ ਹੋਊ ਬਿਲਕੁਲ,
ਜਾਇਜ਼
ਬਿਲਕੁਲ ਛੋੜ।
ਬਿਲਕੁਲ ਜ਼ੀਰੋ ਮੁੱਲ ਛੋੜ ਦਾਂਗੇ ਜਾਇਜ਼।
ਜਾਇਜ਼। ਠੀਕ ਹੈ, ਚਲੋ ਜੀ, ਨਿੱਕੇ ਨਿੱਕੇ ਮੁੱਲ ਖੋਲੋ ਜੀ।
ਹਾਂਜੀ,
ਨੀਲੀ ਦੀ ਝੋਟੀ,
ਝੋਟੀ ਵੀਰ ਨੀਲੀ ਦੀ, ਬੱਚਾ ਵੀ ਜੀ ਕੱਟਾ ਮਗਰ, ਦੁੱਧ ਹੈਗਾ ਝੋਟੀ ਕੋ ਵਧੀਆ ਗਿਆਰਾਂ ਕਿਲੋ, ਦਸਾਂ ਕਿਲੋਆਂ ਦੀ ਫੁੱਲ ਗਰੰਟੀ ਹੋਊ।
ਬੱਚਾ ਹੈਗਾ ਵੀਰ ਜੀ? ਹਾਂਜੀ। ਕਟਾ ਮਗਰ ਮਾਲੀ ਆ ਗਿਆ ਜੀ। ਠੀਕ ਜੀ, ਓਕੇ ਵੀਰ।
ਪਰ ਜਿਹੜਾ ਝੋਟੀ ਨੂੰ ਸਿੰਗ ਤੇ ਸਰੀਰ ਲੱਗਾ ਕਿਤੇ ਇੱਕ ਅੱਧੀ ਨਹੀਂ ਲੱਗਦਾ।
ਹਾਂਜੀ ਠੀਕ ਹੈ। ਵੇਖੋ ਝੋਟੀ ਪੂਰੀ ਵਧੀਆ ਬਲ।
ਪੂਰੀ ਵੱਡੀ ਝੋਟੀ ਆ ਤੇ ਸੂਈ ਕੋਈ ਡੇਢ ਮਹੀਨੇ ਲਾ ਲੇ ਤੇ ਭਾਵੇਂ ਦੋਵਾਂ ਦੀ ਲਾ ਲੇ, ਕਟਾ ਮਗਰ ਬੱਚਾ ਵਿਖਾ ਦੇ।
ਠੀਕ ਹੈ ਵੀਰ, ਬੱਚਾ ਵਿਖਾ ਦਿੰਦੇ ਆ। ਇਹ ਤਾਂ ਇਹ ਤੋਂ ਲਾਗੋਂ ਲਿਆਇਓ, ਚਿੱਕੜ ਦੇ ਚਿੱਕੜ ਦੇ ਗੜੀ ਹੁਣ।
ਲੈ ਵੀਰ ਲੈ ਆਇਆ, ਮੋੜੀ ਲਿਆ ਲਾ ਕੋਈ।
ਦੇਖੋ ਝੋਟੀ ਦੀ ਬੇਲ ਪੂਲ ਬਹੁਤ ਸੋਹਣੀ ਆ, ਲੰਬਾਈ ਤੇ
ਇਹਨਾਂ ਦੀ ਵੀਰ ਝੋਟੀ ਦੇ ਦੇਣੀ ਨਾ ਖੜੀ ਖਲੋਤੀ ਇਸ ਤਰ੍ਹਾਂ ਹੀ, ਤੇ ਬਿਲਕੁਲ ਜਾਇਜ਼ ਰੇਟ ਨਾਲ ਭਾਅ ਨਾਲ ਦੇ ਦਾਂਗੇ।
ਸਿੰਗਲ ਹੱਡੀ ਦੀ ਝੋਟੀ ਆ।
ਤੇ ਆਪਣੇ ਕੋਲੋਂ ਵੀਰ ਝੋਟੀ ਗਈ ਚੌਦਾਂ ਪੰਦਰਾਂ ਕਿਲੋ ਦੁੱਧ ਕੱਢਿਆ, ਖੁੱਲੇ ਸੂਏ ਝੋਟੀ ਘੱਲੀ, ਉਹਨਾਂ ਨੂੰ ਲੋੜ ਪੈ ਗਈ, ਚਲੋ ਸੇਵਾ ਘੱਟ ਹੋਈ ਥੋੜੀ, ਝੋਟੀ ਏਦਾਂ ਵੇਚਤੀ ਆ।
ਠੀਕ, ਚੌਦਾਂ ਪੰਦਰਾਂ ਕਿਲੋ ਕੱਢਿਆ। ਹਾਂਜੀ ਹਾਂਜੀ।
ਪੰਦਰਾਂ ਕਿਲੋ ਦੁੱਧ ਝੋਟੀ ਨੇ ਭਰਿਆ।
ਤੇ ਵੇਖੋ ਜੀ, ਲੇਵਾ ਲਗਾ ਆਰਡਰ ਬਹੁਤ ਵਧੀਆ, ਥਣ ਗੇਟ ਗੇਟ ਤੇ ਆ ਤੇ ਵਧੀਆ
ਬਹੁਤ ਸੋਹਣਾ, ਬਹੁਤ ਸੋਹਣਾ ਵੀਰ ਜੀ, ਚਵਾ ਚੂ ਬੜਾ ਪੋਲਾ।
ਬੱਚਾ ਵਿਖਾ ਦੇ ਵੀਰ, ਕਟਾ ਮਗਰ ਆ ਕਟਾ
ਜੀ। ਠੀਕ, ਬੱਚਾ ਕਿਤੇ?
ਆਓ ਇਹ ਡੰਬੂ
ਆ ਇਹ ਗੱਭਰੂ ਜਵਾਨ।
ਕੱਟਾ ਵੀ ਨੀਲੀ ਦਾ ਹੀ।
ਠੀਕ ਹੈ, ਅੱਖਾਂ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ ਤੇ ਵੀਰ ਜੀ,
ਦੱਸੋ ਬਾਈ ਜੀ ਕੀ ਪ੍ਰਾਈਸ ਜੇ?
ਜਾਇਜ਼ ਰੇਟ ਕਰਾਂਗੇ ਬਿਲਕੁਲ, ਜਿੰਨੇ ਦੀ ਝੋਟੀ ਦੇ ਹੀ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ।
ਮੁੱਲ ਕਰਾਉਣ ਨੂੰ ਵੀਰ ਝੋਟੀ ਦਾ ਭਾਵੇਂ ਕਰੀਏ ਅੱਜ ਪਝੱਤਰ, ਸੱਤਰ ਚੋਂ ਵੀ ਦੋ ਛੱਡ ਦਾਂਗੇ, ਅਠਾਹਠ ਹਜ਼ਾਰ, ਅਠਾਹਠ
ਅਠਾਹਠ ਹਜ਼ਾਰ ਚ ਹੀ
ਦੇ ਦਾਂਗੇ।
ਹਜ਼ਾਰ
ਬਿਲਕੁਲ ਜਾਇਜ਼
ਜਾਇਜ਼ ਆ।
ਜਾਇਜ਼ ਬਿਲਕੁਲ ਬਿਲਕੁਲ।
ਜਾਇਜ਼ ਭਾਈ, ਮੇਲਾ ਲੁੱਟ ਕੇ।
ਲੈ ਜਾਓ ਮੇਲਾ ਲੁੱਟ ਕੇ, ਅੱਜ ਦਸ ਹਜ਼ਾਰ ਮੰਦੀਆਂ ਮਈਆਂ ਦੇ ਦਾਂਗੇ।
ਵੇਖ ਲਓ ਤੇ ਕਰ ਦੋ ਥੋੜਾ, ਮੈਂ ਕਹਿੰਦਾ ਹੋਰ
ਨਹੀਂ, ਬਿਲਕੁਲ ਲੈਸ,
ਕੋਈ ਨੀ, ਜਾਇਜ਼ ਆ ਵੀਰੇ।
ਕਰ ਦੋ ਖੰਡ ਖੁੰਡ ਚ ਲੈਸ।
ਬਿਲਕੁਲ ਲੈਸ।
ਐਂਡ ਐਂਡ ਪੈਂਹਠ
ਐਂਡ ਐਂਡ ਪੈਂਟ ਰੇਟ ਐਂਡ ਪਾਉਣੇ ਆ ਐਂਡ
ਪੈਂਹਠ ਠੀਕ ਬੋਲਿਆ, ਐਂਡ ਪੈਂਹਠ।
ਐਂਡ ਪੈਂਹਠ,
ਲਓ ਜੀ, ਐਂਡ ਪੈਂਹਠ ਹਜ਼ਾਰ ਮੁੱਲ ਹੈ ਝੋਟੀ ਦਾ, ਵਧੀਆ ਕੁਆਲਿਟੀ ਝੋਟੀ ਹੈ, ਬੱਚਾ ਮਗਰ ਆ ਤੇ ਬਹੁਤ ਸੋਹਣੀ, ਵੇਖ ਲਓ ਜੀ, ਵਧੀਆ ਜੀ।
ਪਰ ਵੱਡੀ ਝੋਟੀ ਵੀਰ ਪੈਂਹਠ ਹਜ਼ਾਰ ਦੀ
ਵੀਰ ਫੁੱਲ ਕੱਦ ਕੁੱਦ ਆ, ਪੂਰੀ ਵੱਡੀ ਝੋਟੀ ਆ।
ਠੀਕ ਹੈ ਜੀ, ਓਕੇ ਵੀਰ ਜੀ। ਚਲੋ ਜੀ ਅੱਗੇ ਖੋਲੋ ਝੋਟੀ ਜੀ।
ਆ ਵੀਰ ਜੀ ਝੋਟੀ ਆ ਗਈ।
ਆ ਵੀਰ ਝੋਟੀ ਆ ਗਈ ਦੂਜਾ ਸੂਆ, ਤੇ
ਵੇਖੋ ਜੀ, ਬਹੁਤ ਸੋਹਣੀ ਝੋਟੀ, ਲੰਬਾਈ ਬੇਲ ਵੇਖੋ।
ਇਹ ਝੋਟੀ ਦੇ ਮਾਰ ਕੱਟੀ ਵਿਖਾਉਣੀ ਆ ਚੰਗੀ ਟੌਪ ਦੀ।
ਠੀਕ ਜੀ, ਵੇਖੋ ਜੀ ਲੇਵਾ ਵੇਖੋ ਝੋਟੀ ਦਾ, ਮੰਨ ਲਓ ਗੱਲਾਂ ਕਰਨ ਦਿਆ ਆ। ਤੇ ਜੈਡ ਬਲੈਕ ਝੋਟੀ ਦਾ ਬੇਲ ਤੇ ਲੰਬਾਈ ਬਹੁਤ ਸੋਹਣੀ ਝੋਟੀ ਦੀ ਕੁਆਲਿਟੀ ਜੀ। ਤੁਰ ਵੀ ਤੁਰ।
ਸੂਆ ਦੂਜਾ ਤੇ ਵੀਰ ਮੂੰਹ ਛਿੱਗੀ ਆ ਅਜੇ।
ਠੀਕ ਜੀ।
ਹਾਂ, ਘੋੜੀ ਵਰਗੀ ਝੋਟੀ ਵੀਰ, ਪੂਰੀ ਕੱਦ ਕਾਠ ਲੰਮਾ ਤੇ
ਹਾਂਜੀ, ਬੱਚਾ ਦੇ ਵੀਰ ਕੀ ਮਾਰ ਜੇ?
ਮਗਰ ਵੀਰ ਕੱਟੀ ਆ, ਪਰ ਜਿੰਨੇ ਦੀ ਝੋਟੀ ਆ ਦੇ ਦੇਣੀ ਉਹਨਾਂ ਮੁੱਲ ਕੱਟੀ ਦਾ ਹੀ।
ਉਹਨਾਂ ਮੁੱਲ ਕੱਟੀ ਤੇ ਕੱਟੀ ਟੌਪ ਦੀ ਆ।
ਕੱਟੀ ਵੀਰ ਜੀ ਟੋਪ।
ਮੈਂ ਨਾ ਵੀ ਸਿਰੇ ਦੀ ਕੱਟੀ ਆ ਕੇ ਮਗਰ
ਠੀਕ ਆ ਵੀਰ ਜੀ,
ਪੂਰੀ ਸਿਰਾ ਕੱਟੀ ਟੌਪ ਦੀ ਮਗਰ, ਪਰ ਝੋਟੀ ਨੂੰ ਜਗਿਆ ਕੁਆਲਿਟੀ ਬੜੀ ਲੱਗੀ।
ਓਕੇ ਜੀ। ਵੇਖੋ ਜੀ, ਇਹਦੇ ਜਿੱਦਾਂ ਨਾ ਪੂਛ ਇਹ ਉਹਦਾ ਬਣਾਈ ਆ ਬਿਊਟੀ ਪਾਰਲਰ ਤੋਂ ਹੀ ਪੂਛ,
ਇਹੋ ਜਿਹੀ ਝੋਟੀ ਵੀਰ ਅੱਜ ਮੰਡੀ ਦੇ ਵਿੱਚ ਉਵੇਂ ਤਰੀਕ ਦੇ ਨਹੀਂ ਝੋਟੀ ਇੰਨੇ ਦੀ ਖੁੱਲਦੀ। ਇਹ ਵੀਰ ਵਧੀਆ ਆ ਕੇ
ਹਾਂਜੀ ਹਾਂਜੀ।
ਪੂਰੀ ਵਧੀਆ ਕੁਆਲਿਟੀ ਹੈ।
ਮਈਆਂ ਸਲੂਨ ਤੇ ਖੜਿਆ ਕਰਨੀਆਂ ਹੁਣ।
ਠੀਕ ਹੈ ਜੀ।
ਸਲੂਨ ਖੁੱਲਾ ਨਵਾਂ ਇੱਕ,
ਆਏ ਵੀਰ ਕੀ ਕੋਈ ਨਾਲੇ ਪੰਦਰਾਂ ਦਿਨਾਂ ਦੀ ਭਾਵੇਂ ਵੀਹਾਂ ਦੀ, ਪਰ ਦੁੱਧ ਜਿਹੜੇ
ਹਾਂਜੀ,
ਪਰ ਕੱਟੀ ਕੱਟੀ
ਜਿਹੜੇ ਬੱਚੇ ਨੇ ਜਿਹੜੇ ਬੱਚੇ ਨੇ ਦੁੱਧ ਪੀਤਾ ਹੋਵੇ ਨਾ ਦੂਰੋਂ ਜਾਣਦਾ।
ਠੀਕ ਹੈ। ਹਾਂ, ਸਹੀ ਗੱਲ ਜੀ। ਦੇਖੋ ਸੋਹਣੀ ਕੱਟੀ, ਵਧੀਆ ਕੁਆਲਿਟੀ ਵਾਲੀ ਕੱਟੀ ਜੀ।
ਮੈਂ ਨਾ ਵੀ ਸਰਾ ਟੋਪਦੀ ਆ ਗਏ ਸਾਰੀ ਸਰਾ ਤੇ ਬਿਲਕੁਲ ਜਾਇਜ਼ ਵੀਰ ਮੁੱਲ ਵੀਰ ਝੋਟੀ ਦਾ, ਝੋਟੀ ਵੇਖੀ ਲੱਖ ਦੀ ਪਚਾਨਵੇਂ ਦੀ, ਉਹ ਰੇਟ ਨਹੀਂ ਕਰਨਾ, ਨੱਬੇ ਚੋਂ ਵੀ ਦੋ ਛੱਡ ਦਾਂਗੇ ਅਠਾਸੀ ਹਜ਼ਾਰ ਦੀ।
ਹਾਂਜੀ, ਬਿਲਕੁਲ ਸਹੀ ਗੱਲ। ਦੱਸੋ ਭਾਜੀ ਕੀ ਮੁੱਲ ਇਹਦਾ? ਅਠਾਸੀ ਹਜ਼ਾਰ ਦੀ।
ਪੂਰੇ ਅਠਾਸੀ ਹਜ਼ਾਰ।
ਬਾਰਾਂ ਕਿਲੋ ਦੁੱਧ ਆ, ਕੱਟੀ ਮਗਰ ਆ।
ਅਠਾਸੀ ਹਜ਼ਾਰ ਨੱਬੇ ਦੋ ਛੱਡ ਦੇਣਾ, ਦੱਸ ਦੋ ਫਿਰ ਵੀ ਹੋਰ
ਐਂਡ ਬਿਲਕੁਲ ਜਾਇਜ਼
ਐਂਡ ਵੀਰ ਬਿਲਕੁਲ ਜਿਹੜੀ ਦੇਣੀ ਆ ਨਾ ਪਚਾਸੀ ਹਜ਼ਾਰ ਦੀ ਵੀਰ ਦੇਣੀ ਆ, ਜਿਹੜੀ ਛੋਟ ਕਰਨੀ
ਐਂਡ ਕਰ ਦੋ। ਲਓ ਜੀ, ਪਚਾਸੀ ਹਜ਼ਾਰ ਦੀ ਐਂਡ ਝੋਟੀ।
ਪਚਾਸੀ ਹਜ਼ਾਰ ਦੀ ਐਂਡ ਦੇ ਦਾਂਗੇ, ਪਰ
ਹਾਂਜੀ, ਵੇਖੋ ਜੀ ਕੁਆਲਿਟੀ ਵਾਲੀ ਝੋਟੀ ਆ ਪੂਰੀ। ਬੇਲ ਦਾ ਕੱਦ ਮਾਰੀ ਇੱਕ ਦੋ।
ਇਹ ਵੀ ਦੋ ਹਜ਼ਾਰ ਦਾ ਤੇਲ ਪਾ ਕੇ ਫਿਰਦਾ ਰਿਹਾ, ਪਚਾਸੀ ਦੀ ਕੱਟੀ ਨਹੀਂ ਮਿਲਣੀ
ਨਹੀਂ ਸਹੀ ਗੱਲ ਬਾਈ ਜੀ, ਅੱਜ ਤਾਜੀ ਸੂਈ ਝੋਟੀ ਪਚਾਸੀ ਹਜ਼ਾਰ ਦੀ ਜੈਸ ਰਾਜ।
ਨਹੀਂ ਮਿਲਣੀ ਵੀਰ। ਸਿਰਾ ਹੀ ਇਹ ਵੇਖੋ ਕਿੱਡੀ ਉੱਚੀ ਕੱਟੀ ਆ।
ਤੇ ਫਿਰ ਵੱਡੀ ਪੂਰੀ
ਵੇਖੋ ਜੀ,
ਕੱਦ ਕਾਠ ਬੜਾ ਵੀਰ, ਪੂਰੀ ਵੱਡੀ ਜਿਹਨੂੰ ਫੁੱਲ
ਫੁੱਲ ਸਾਈਜ਼
ਬਿਲਕੁਲ ਠੀਕ ਆ ਬਾਈ ਜੀ, ਓਕੇ ਜੀ, ਓਕੇ, ਜਾਣ ਦੋ ਜੀ।
ਸਾਈਜ਼ ਕਹਿੰਦੇ।
ਆਓ ਅੱਗੇ ਆਓ ਜੀ।
ਗਾੜੀ ਵੀਰ ਆ ਗਈ ਤੋਕੜ ਗੱਬਣ।
ਆਹੀ ਤੋਕੜ ਗੱਬਣ ਵੀਰ ਆਪਣੇ ਕੋ ਵੇਚ ਕੇ ਗਈ ਇੱਕ ਲੱਖ ਤੇ ਚੁਤਾਲੀ ਹਜ਼ਾਰ ਦੀ ਮਹੀਂ ਦਿੱਤੀ, ਪੰਦਰਾਂ ਕਿਲੋ ਦੁੱਧ ਦੀ ਝੋਟੀ, ਤੇ ਹੁਣ ਇਹ ਤਿੰਨਾਂ ਮਹੀਨਿਆਂ ਦੀ ਗੱਭਣ ਜੇ,
ਇਹ ਤੋਕੜ ਕਾ ਬਣਿਆ। ਠੀਕ ਆ ਬਾਈ ਜੀ। ਵੇਖੋ ਤੁਹਾਨੂੰ ਵੀਡੀਓ ਬਣਾਉਣ ਤੋਂ ਪਹਿਲਾਂ ਕਹਿਤਾ ਵੀ ਇੱਕ ਨਗੀਨਾ ਵਿਖਾਉਣਾ ਤੋਕੜ ਗੱਭਣ ਦਾ, ਬਹੁਤ ਸੋਹਣੀ ਝੋਟੀ ਆ, ਵਧੀਆ ਕੁਆਲਿਟੀ ਵਾਲੀ ਆ। ਤੇ ਠੀਕ ਜੀ,
ਅੱਠ ਕਿਲੋ ਦੁੱਧ ਜੇ ਵੀਰ ਜੀ ਹੁਣ ਅੱਠ ਕਿਲੋ ਦੁੱਧ ਪਹਾੜੇ ਤੇ ਮਿਲਦੀ ਦੋਵੇਂ ਟਾਈਮ, ਤਿੰਨਾਂ ਦੀ ਗੱਭਣ ਜੇ, ਤਿੰਨਾਂ ਦੀ ਗੱਭਣ ਤੇ ਨਹੀਂ ਹਾਂਜੀ ਤਿੰਨਾਂ ਮਹੀਨਿਆਂ ਦੀ ਗੱਭਣ ਆ, ਪਰ ਝੋਟੀ ਵੀਰ ਬਿਊਟੀ ਬੈੜੀ ਵੇਖ ਬਿਲਕੁਲ ਜਿਹਨੂੰ ਝੋਟੀ ਕਹਿੰਦੇ ਨਾ ਡਬਲ ਹੋਣ ਵਾਲੀ ਉਹ ਝੋਟੀ।
ਪਹਾੜੇ ਦੇ ਹੀ ਆ। ਦੇਖੋ ਜੀ, ਕਰਮਾਂ ਵਾਲੀ ਪਹਾੜੇ ਦੇ ਮਿਲਦੀ ਜੇ। ਬੱਚਾ ਨੇ ਹੈਗਾ ਮਗਰ? ਇਹਦਾ ਮਗਰ ਬੱਚਾ ਨਹੀਂ ਹੈਗਾ, ਬੱਚਾ ਢਿੱਡ ਦੇ ਅੰਦਰ ਆ। ਹਾਂ ਸਹੀ ਗੱਲ ਬਾਈ, ਇਹ ਦੂਰੋਂ ਚੀਜ਼ ਦੇਦੀ ਆ। ਤੇ ਇਹ ਝੋਟੀ ਵੀ ਪੂਰਾ ਮੁੱਲ ਦਊਗੀ ਜਦੋਂ ਆਪਣੀ ਕਰਮਾਂ ਵਾਲੀ ਤਿਆਰ ਪਰ ਆਈ ਨਾ, ਮਿਹਨਤ ਦਾ ਮੁੱਲ ਮੋੜੂਗੀ ਇਹ।
ਪੂਰਾ ਵੀਰ ਮਿਹਨਤ ਦਾ ਮੁੱਲ ਮੋੜੂ ਤੇ।
ਤੇ ਵੀਰ ਚੰਗੀ ਮਹੀਂ ਜਿਹੜੀ ਆ ਨਾ, ਅੱਗੇ ਵੀਰ ਦਾ ਸ਼ਾਟ ਲਾਇਆ ਸੀ,
ਹਾਂਜੀ ਹਾਂਜੀ ਹਾਂਜੀ,
ਹਾਂਜੀ
ਉਹ ਗੱਲ ਸਿਫਤ ਉਹ ਹੁੰਦੀ ਜਿਹੜਾ ਕੋਈ ਕਰੇ।
ਬਿਲਕੁਲ ਸਹੀ ਗੱਲ ਬਾਈ ਜੀ, ਬਿਲਕੁਲ
ਬੰਦੇ ਨੇ ਆਪ ਆ ਕੇ ਆਖਿਆ ਵੀ ਮੇਰਾ ਸ਼ਾਟ ਪਾ ਵੀ ਤੇਰੇ ਘਰੋਂ ਮਈਆਂ ਖੜ ਕੇ ਮੈਂ ਡਬਲ ਵੇਚੀਆਂ।
ਬਿਲਕੁਲ ਸਹੀ ਗੱਲ ਬਾਈ ਜੀ।
ਹਾਂਜੀ।
ਬੜੇ ਵੀਰ ਭਰਾ ਪਿਆਰ ਕਰਦੇ, ਭੈਣਾਂ ਪਿਆਰ ਕਰਦੀਆਂ ਭਰਾ, ਬਹੁਤ ਵਧੀਆ ਪਸ਼ੂ ਜਾਂਦੇ ਆ।
ਤੇ ਵੀਰ ਝੋਟੀ
ਦੱਸੋ ਬਾਈ ਜੀ, ਕੀ ਪ੍ਰਾਈਸ ਇਹਦਾ?
ਇਹ ਵੀਰ ਮੁੱਲ ਨਹੀਂ ਕਰਨਾ।
ਹਾਂਜੀ
ਝੋਟੀ ਜਿਹੜਾ ਵੀ ਵੀਰ ਭਰਾ ਲਿਆ ਗਿਆ, ਵੀਡੀਓ ਸਾਡੀ ਰੱਖ ਲੈ ਸਾਂਭ ਕੇ।
ਹਾਂਜੀ।
ਇੱਕ ਸੱਠ ਦੀ ਝੋਟੀ ਮੋੜਾਂਗੇ ਵਾਪਸ ਤੇ ਅੱਸੀ ਹਜ਼ਾਰ ਦੀ ਹੋਣ ਦੇ ਦਾਂਗੇ,
ਅੱਸੀ ਹਜ਼ਾਰ ਦੀ ਹੁਣ।
ਅੱਸੀ ਹਜ਼ਾਰ।
ਅੱਸੀ ਹਜ਼ਾਰ ਦੀ ਹੋਣ ਦਵਾਂ।
ਤੇ ਸਿੰਗੀ ਸੁੰਗੀ ਵਿਖਾ ਦਈਏ ਝੋਟੀ ਦੇ ਕਰਾਂ ਮਗਰ ਅਗਲੋ।
ਬਾਹਰ ਵੀ
ਵੇਖੋ ਜੀ, ਝੋਟੀ ਬਹੁਤ ਸਾਫ ਸੁਥਰੀ, ਵਧੀਆ ਕੁਆਲਿਟੀ ਵਾਲੀ।
ਜਿਹੜੇ ਟਾਈਮ ਤੇ ਝੋਟੀ ਵੀਰ ਤਿੰਨਾਂ ਮਹੀਨੇ ਦੀ ਗੱਭਣ, ਜਿਹੜੇ ਟਾਈਮ ਤੇ ਸੂਣੀ ਆ ਨਾ, ਤੇ ਚੰਗੀ ਭਲੀ ਮੈਂ ਨੂੰ ਹੱਥ ਨਹੀਂ ਪੈਣਾ ਉਦੋਂ।
ਹਾਂਜੀ, ਸਹੀ ਗੱਲ, ਪੂਰੀ ਤੇਜ਼ੀ ਹੋਣੀ ਜਦੋਂ ਸੁਣੀ ਏ।
ਜੀ ਪੂਰੀ
ਅੱਸੀ ਹਜ਼ਾਰ ਦੀ ਝੋਟੀ ਹਾਂ ਤੇ ਹਾਂ ਦੇਣੀ ਆ, ਤੇ ਪਰ ਚੰਗੀ ਝੋਟੀ ਆ, ਜ਼ਬਰ ਪੂਰੀ ਵੱਡੀ।
ਠੀਕ ਆ ਬਾਈ ਜੀ। ਚਲੋ ਜੀ, ਜਾਣ ਦਿਓ ਜੀ, ਕਰ ਦਿਓ ਫਿਰ ਥੋੜਾ ਆਪਣਾ ਮਨ ਮਾਣ ਕਰ ਦਿਓ।
ਹੋਈ ਗੱਲ ਦੀ ਮੌਕੇ
ਠੀਕ ਹੈ।
ਛੱਡ ਦਾਂਗੇ ਵੀਰ ਜੀ ਇੱਕ ਰੁਪਿਆ ਯਾਰ।
ਆਹ ਝੋਟੀ ਦਾ ਵੀਰ ਬੱਚਾ ਮਰਿਆ ਆ, ਬੱਚਾ ਮਰਿਆ, ਸੂਈ ਨੂੰ ਕੋਈ ਮਹੀਨਾ ਲਾ ਲੇ ਤੇ ਵੀਹ ਦਿਨ ਲਾ ਲੇ।
ਬੱਚਾ ਮਰਿਆ ਦਾ?
ਗੱਭਣ ਝੋਟੀ ਦੇ ਪੈਸੇ ਲਾਏ ਅਸੀਂ, ਬੱਚਾ ਮਰੀ ਲਈਏ, ਗੱਭਣ ਦੇ ਪੈਸੇ ਲਾਏ।
ਠੀਕ ਹੈ, ਬੱਚਾ ਮਰੀ ਲਈ ਗੱਭਾ ਤੇ ਤੁਸੀਂ ਪੈਸੇ ਲਾਏ। ਤੇ ਵੇਖੋ, ਸਿੰਗਲ ਹੱਡੀ ਦੀ ਝੋਟੀ ਆ, ਪੂਰੀ ਕੁਆਲਿਟੀ ਵਾਲੀ ਆ।
ਤੇ ਹੁਣ ਝੋਟੀ ਕੋ ਦੁੱਧ ਹੈਗਾ ਦਸ ਕਿਲੋ, ਨੌਵਾਂ ਦੀ ਗਰੰਟੀ ਲੈ ਜੇ।
ਠੀਕ ਹੈ ਵੀਰ ਜੀ।
ਤੇ ਇਦਾਂ ਪਹਾੜੇ ਦੇ ਮਿਲਦੀ ਮਿੰਟ ਤੋਂ ਪਹਿਲਾਂ, ਪੂਰੀ ਵੱਡੀ ਝੋਟੀ ਆ।
ਠੀਕ ਹੈ ਜੀ।
ਪੂਰੀ ਠੰਡੀ ਸੀਲ ਵੀਰ ਜੀ।
ਬਾੜੇ ਤੇ ਮਿਲਦੀ ਹੈ।
ਇਦਾਂ ਪਹਾੜੇ ਦੇ ਮਿਲ ਪੈਂਦੀ, ਪਰ ਵੀਰ ਵੱਡੀ ਝੋਟੀ ਪੂਰੀ।
ਹਾਂਜੀ ਹਾਂਜੀ
ਚਲੋ ਕੋਈ ਇਹ ਕਹਿ ਨਹੀਂ ਸਕਦੇ ਕਿ ਇੱਕ ਦੋ ਦਿਨ ਕਿਤੇ ਘਰ ਜਾ ਕੇ ਹਨਾ
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਟੀਕਾ ਟੂਕਾ ਲਾ, ਸਰਦੀ ਹੈ, ਨਹੀਂ ਪਤਾ ਨਹੀਂ ਹੈ।
ਨਹੀਂ ਵੀਰ ਜੀ, ਚਾਲ
ਤੇ ਬਾਕੀ ਝੋਟੀ ਪੂਰੀ ਸਿੰਗਲ ਹੱਡੀ ਦੀ ਸਾਫ਼ ਆ ਤੇ ਵਧੀਆ ਕੁਆਲਿਟੀ ਵਾਲੀ ਆ ਪੂਰੀ। ਬੇਲ ਦੇਖੋ ਝੋਟੀ ਦਾ, ਕੱਦ ਦੇਖੋ ਝੋਟੀ ਦਾ ਕਿੱਡਾ ਲੰਮਾ। ਪਰਲੀ ਮੈਂ ਦੇਖਣੀ ਡਈ, ਪੂਰਾ ਕੱਦ ਝੋਟੀ ਜਵਾਨ ਆ।
ਪਰ ਵੀਰ ਝੋਟੀ
ਦੱਸੋ ਬਾਈ ਜੀ, ਇਹਦਾ ਕੀ ਪ੍ਰਾਈਸ ਰੱਖਿਆ ਜੇ? ਥਾਂ ਥੂਣ ਖਾ ਦਈਏ, ਨਾੜਾਂ ਨੂੜਾਂ ਕਰੋ ਚੈੱਕ।
ਬਿਲਕੁਲ ਜਾਇਜ਼ ਦੇ ਦਾਂਗੇ ਵੀਰ ਜੀ,
ਦੱਸੋ ਬਾਈ ਜੀ।
ਜਾਇਜ਼ ਵੀਰ ਬਿਲਕੁਲ ਦੇ ਦਾਂਗੇ।
ਹਾਂਜੀ
ਮੁੱਲ ਕਰਨ ਨੂੰ ਝੋਟੀ ਦਾ ਪਝੱਤਰ, ਸੱਤਰ ਹਜ਼ਾਰ ਦੀ ਝੋਟੀ ਦੇਵਾਂਗੇ,
ਹਾਂਜੀ। ਸੱਤਰ ਹਜ਼ਾਰ ਦੀ।
ਹਾਂਜੀ
ਸੱਤਰ ਦੀ।
ਲਓ ਜੀ, ਅੱਜ ਮਾਣਾ ਜੀ ਕਮਾਲ ਹੀ ਅਠਾਹਠ ਹਜ਼ਾਰ ਦੀ।
ਹੋਰ ਦੋ ਛੱਡ ਦਾਂਗੇ ਅਠਾਹਠ ਦੀ।
ਆਠ ਆਠ ਹਜ਼ਾਰ।
ਬਾਈ ਜੀ ਵੇਖੋ, ਅੱਜ ਦੇ ਕਮਾਲ ਹੀ ਕਰੀ ਜਾਂਦੇ ਜੀ।
ਵੱਡੀਆਂ ਝੋਟੀਆਂ।
ਅਠਾਹਠ ਹਜ਼ਾਰ ਦੀ ਝੋਟੀ ਵੀਰ ਬੱਚਾ ਮਰੀ ਦੇਵਾਂਗੇ, ਪਰ ਝੋਟੀ ਅਸਲੀ ਜਿਹਨੂੰ ਕਹਿੰਦੇ ਨਾ
ਅੱਜ ਮੀਂਹ ਕਰਕੇ ਰੇਟ ਸਸਤੇ ਆ।
ਮੀਂਹ
ਹਾਂਜੀ ਹਾਂਜੀ।
ਹਾਂਜੀ, ਵੀਰ ਮੰਦਾ ਹੋ ਜਾਂਦਾ ਕਿ ਮੀਂਹ ਕਿੱਥੇ
ਕਰਕੇ, ਮੀਂਹ ਕਰਕੇ।
ਮੰਦਾ ਠੀਕ ਹੈ ਜੀ।
ਪੈ ਜੇ।
ਗਿੱਲਬਾਤ ਹੋ ਜਾਂਦੀ। ਵੇਖੋ, ਸਾ ਝੋਟੀ ਇਹ ਸਾਹ ਤੋਂ ਜਵਾਨ ਆ
ਹਾਂਜੀ।
ਸਭ ਤੋਂ ਵੀਰ ਜਿੰਨੀਆਂ ਵੀ ਝੋਟੀਆਂ ਨਾ ਕੱਦ ਕਾਠ ਚ ਸਾਰੀਆਂ ਚੜ੍ਹਦੀ ਤੇ ਚੜ੍ਹਦੀਆਂ ਵਾ।
ਸਾਰੀਆਂ ਮੱਝਾਂ ਤੋਂ। ਵੇਖੋ ਜੀ, ਪੂਰੀਆਂ ਸਾਫ ਆ, ਸੁਥਰੀਆਂ,
ਇਹ ਨਿੱਕੀਆਂ ਨਿੱਕੀਆਂ ਨੇ ਵੀਰ ਬੱਚਿਆਂ ਦੀ ਝੋਟੀ ਮਹਿੰਦੀ ਆ।
ਨਿੱਕੀਆਂ ਨਿੱਕੀਆਂ
ਪੂਰੀਆਂ ਕੱਦ ਬੇਲ ਦੀਆਂ ਝੋਟੀਆਂ, ਸਿੰਗਲ ਹੱਡੀ ਦੀਆਂ ਝੋਟੀਆਂ।
ਹਾਂਜੀ।
ਗਾਂ ਤਿਆਰ ਜਦੋਂ ਹੋਈਆਂ ਨਾ ਫੇਰ ਕਦੇ ਯਾਰੇ ਬਣਨਗੀਆਂ।
ਆ ਮਹੀਂ ਆ ਵੀਰ, ਚੌਦਾਂ ਪੰਦਰਾਂ ਕਿਲੋ ਦੁੱਧ ਨਾ ਪਊਗੀ ਮਹੀਂ ਵਧੀਆ।
ਟੈਂਕ ਟੈਂਕ ਮੈਂ ਆ ਗਈ ਇਹਨੂੰ ਤੇ ਇਹਦੀਆਂ ਦੇ ਇਹ ਮਾਝੇ ਦੀ ਮੈਂ ਆ ਵੀ ਇਹ ਲੇਖੇ ਟੁੱਟ ਜਾਂਦੇ ਇਹਨਾਂ ਚੀਜ਼ਾਂ ਵੇਖੇ ਤੇ।
ਤੇ ਸਿੰਘ ਵੇਖ ਲਓ ਕੀ ਦਿਨ ਲੈ ਜਾਊ ਕੋਈ ਸੱਤ ਤੋਂ ਅੱਠ ਦਿਨ ਅਜੇ ਸੂਣ ਚ।
ਹਾਂਜੀ, ਠੀਕ ਹੈ ਜੀ।
ਪਰ ਮਹੀਂ ਕੋਈ ਮਹੀਂ ਵੀਰ ਥੋੜਾ ਲੱਸਾ ਪਾਉਣਾ ਸਰੀਰ ਤੇ ਨਾ ਮਹੀਂ ਤੇ ਜਾਵੇ, ਪੂਰਾ ਪੰਦਰਾਂ ਕਿਲੋ ਮਹੀਂ ਦੁੱਧ ਪਾਊਗੀ।
ਹਾਂ ਹਾਂ,
ਅਸਲੀ ਮਹੀਂ ਆ ਦੁੱਧ ਵਾਲੀ, ਫੀਡ ਆਉਂਦਾ।
ਪੂਛ ਵੇਖੋ ਵੀਰ ਜੀ ਕਿੱਥੇ ਲੱਗਣ ਦੀ।
ਜਿਹੜੇ ਵੀਰ ਨੇ ਘਰ ਦਸ ਮਈਆਂ ਡੱਕੀਆਂ ਨਾ, ਇਹੋ ਜੀ ਮੈਂ ਡੱਕ ਲਏ ਪੰਦਰਾਂ ਸੋਲਾਂ ਕਿਲੋ ਵਾਲੀ।
ਠੀਕ ਹੈ ਜੀ। ਲੈ ਸਹੀ ਗੱਲ ਵੀਰ ਜੀ। ਇੱਕ ਗੱਲ ਆ ਵੀ ਗਾੜੀ ਪੂਰੀ ਜੈਡ ਬਲੈਕ ਵਜੰਦੀ ਆ, ਚਮੜੀ ਪੂਰੀ ਕਾਲੀ ਸ਼ਾਹ।
ਐ ਕਾਗਜ਼ ਵਰਗੀ ਵੀਰ, ਮੈਨੂੰ ਕਹਿੰਦੇ ਨਾ ਪਤਲੇ ਚੰਮ ਚ।
ਵੇਖੋ ਜਦੋਂ ਇਹ ਵੀ ਚਵਾਰੀ ਝੋਟੀ ਸੀ, ਪਰ ਇਹਦੇ ਪੂਰੀ ਸਿਰੇ ਦੀ ਸੀ ਤੇ ਹੁਣ ਸੌਦਾ, ਪਰ ਅਜੇ ਮਾਰੇ ਕਿਰਪਨਾ ਪੂਰੀ ਜਾਨ ਚ ਫਿਰਦੀ ਆ। ਅਜੇ ਥੱਬੇ ਦਾ ਲੇਵੇ ਵਾਲੇ ਰਿਕਾਰਡ ਹੀ ਤੋੜੇ ਲਿਓ, ਲੇਵਾ ਦੇ ਹੱਥ ਪਕੜਾਈ ਜਾਂਦੀ ਝੋਟੀਆਂ ਨਾਲੋਂ ਵੀ।
ਇਹ ਵੀਰ ਮਹੀਂ ਨਾ
ਯਾਰ
ਜਾਇਜ਼ ਵੀਰ, ਜਾਇਜ਼ ਬਿਲਕੁਲ ਦਵਾਂਗੇ।
ਦੱਸੋ ਬਾਈ ਜੀ, ਕੀ ਫਿਰ ਮੁੱਲ ਰੱਖਿਆ ਜੀ ਉਹਨੇ ਦਾ?
ਚਮੜੀ ਕਾਗਜ਼ ਵਰਗੀ ਪਤਲੀ ਹਿਲਦੀ ਸਾਰੀ।
ਦੱਸੋ ਜੀ।
ਜਾਇਜ਼ ਵੀਰ ਬਿਲਕੁਲ।
ਹਾਂਜੀ ਹਾਂਜੀ।
ਮੁੱਲ ਮਹੀਂ ਦਾ ਪਚਾਸੀ ਹਜ਼ਾਰ, ਅੱਜ ਦੀ ਤਰੀਕ ਅੱਸੀ ਹਜ਼ਾਰ, ਅੱਸੀ ਹਜ਼ਾਰ ਦੀ।
ਅੱਸੀ ਹਜ਼ਾਰ ਦੀ।
ਬਿਲਕੁਲ ਜਾਇਜ਼।
ਹੋਰ ਛੱਡ ਦਾਂਗੇ ਦੋ ਅਠੱਤਰ ਹਜ਼ਾਰ ਦੀ ਵੀਰ, ਅਠੱਤਰ ਹਜ਼ਾਰ ਦੇ ਦੋ।
ਕਰ ਦੋ ਇੰਨੇ ਭੋਲਾ ਹੀ ਕਰੋ ਕਰ। ਅਠੱਤਰ ਦੀ ਤਾਂ ਵੀ। ਲਓ ਜੀ, ਅਠੱਤਰ ਦਾ, ਅਠੱਤਰ ਦੀ ਜਾਨ ਤੋਂ ਝੋਟੀ ਉਹ ਮੈਂ ਬਹੁਤ ਸਾਫ ਸੁਥਰੀ ਕੁਆਲਿਟੀ ਵਾਲੀ ਆ ਤੇ ਵਧੀਆ, ਠੀਕ ਨਾ?
ਚੰਗੀ ਮਈ ਵੀਰਾ ਵਿਹਾ ਵੀਰ
ਵਧੀਆ ਜੀ ਸਾਫ।
ਤੇ ਕਰ ਦੋ ਕਿ ਹੈਗੀ ਕੋਈ।
ਉਹ ਪੂਛ ਵੇਖੋ ਕੀ ਚੀਜ਼ ਆ।
ਨਹੀਂ ਹੁਣ ਨਹੀਂ ਗੁੰਜਾਇਸ਼ ਵੀਰੇ।
ਹਾਂ, ਇਹ ਕਹਿੰਦੇ ਨਾ ਵੀ ਹਰਿਆਣੇ ਦੀਆਂ ਪੂਛਾਂ ਮੁੜਦੀਆਂ ਆ, ਇਧਰ ਮਾਝੇ ਵਾਲੀਆਂ ਪੂਛਾਂ ਮੁੜ ਜਾਂਦੀਆਂ
ਹੁਣ ਬਿਲਕੁਲ ਜਾਇਜ਼ ਕਰਦਾ ਕੰਮ।
ਇਹ ਵੀਰ ਮਾਝੇ ਵਾਲੇ ਘੁਮਾ
ਪੁੱਛਾਂ ਤੇ ਵੀਰ ਬੰਦਾ
ਝੋਟੀਆਂ।
ਦਾਂਗੇ, ਮਾਝੇ ਵਾਲੇ ਘੁਮਾ ਦਾਂਗੇ ਪੁੱਛਾਂ।
ਮਰੋੜਨ ਵਾਲਾ ਚਾਹੀਦਾ।
ਠੀਕ ਆ, ਹਾਂ ਸਹੀ ਗੱਲ ਆ।
ਵੀਰ, ਪੁੱਛਾਂ ਤੇ ਮਰੋੜਨ ਵਾਲਾ ਬੰਦਾ ਚਾਹੀਦਾ ਜਿਹੜੀਆਂ ਮਰਜ਼ੀ ਮਰੋੜੇ।
ਵੇਖੋ ਜੀ, ਪੂਰੀਆਂ ਵਧੀਆ ਕੁਆਲਿਟੀ ਵਾਲੇ ਪਸ਼ੂ ਆ, ਨੰਦ ਵਾਲੇ, ਤੇ ਜਿਹਨੂੰ ਕਹਿੰਦੇ ਬਹੁਤ ਵਧੀਆ ਆ।
ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਚੈੱਕ ਕਰਕੇ ਪਾਸ ਕਰਕੇ ਨਾ। ਹਾਂਜੀ
ਤੇ ਅਸੀਂ ਵੀਰ ਜੀ ਹਰ ਵਾਰ ਕਹਿੰਦੇ ਆ ਵੀ ਮਾਂ ਦੀ ਕਰੋ ਸੇਵਾ,
ਹਾਂਜੀ
ਹਾਂਜੀ, ਸੇਵਾ ਕਰੋ।
ਤੇ ਗਿੱਲ ਵਾਸਤੇ ਡੰਗਰ ਪੱਠੇ ਪੁੱਠੇ ਘੱਟ ਖਾਂਦੇ ਜਰਾ।
ਹਾਂਜੀ, ਜਦ ਤੂੜੀ ਤੇ ਚੋਖਰ ਪਾ ਦਿਆ ਕਰ ਵੱਧ
ਹਾਂਜੀ ਹਾਂਜੀ।
ਬਾਕੀ ਵੀਰ ਜੀ ਸੇਵਾ ਕਰੋ ਵੱਧ ਤੋਂ ਵੱਧ ਜਾਨਵਰ ਦੀ, ਇਹ ਆਪਣਾ ਮੁੱਲ ਮੋੜ ਜਾਂਦੇ ਆ।
ਵੰਡ ਵੁੰਡ। ਬਿਲਕੁਲ। ਇਹ ਮੋਲ ਕਰਮਾਂ ਵਾਲੀਆਂ ਮੋੜਦੀਆਂ ਮੋੜਦੀਆਂ ਕਿਸੇ ਦੇ ਘਰ ਲਾਗੇ ਚਾਰ ਪੰਜ ਦਿਨ ਛੇ ਦਿਨ ਜੀ ਲਾਉਣਾ ਆ, ਲਾਉਣਾ ਪੈਂਦਾ ਪਸ਼ੂ ਨੂੰ, ਲਾਉਣਾ ਪੈਂਦਾ।
ਬਿਲਕੁਲ ਬਿਲਕੁਲ ਵੀਰ ਜੀ। ਇਹ ਨਹੀਂ ਤੇ ਵੀਰ ਜਿਹੜਾ ਲੱਲੀ ਇਹਦੇ ਲੋਹਾ ਹਿਸਾਬ ਨਾਲ ਦੇ ਬੱਧੇ ਪੈਸੇ ਪੱਕੇ ਬੱਧੇ ਪੈਸੇ ਜਦੋਂ ਮਰਜ਼ੀ ਵੜ ਸਕਦੇ, ਜਿਹੜੀ ਗੱਲ।
ਲੋਇਆ ਲੋਇਆ। ਹਾਂਜੀ, ਸਹੀ ਗੱਲ ਜੀ, ਬਿਲਕੁਲ ਸਹੀ ਗੱਲ।
ਬਾਕੀ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰੋ।
ਹਾਂਜੀ
ਜਿੰਨੇ ਵੀਰ ਭਰਾ ਸੰਗਤ ਜੁੜੀ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਆਪਣੇ ਚੈਨਲ ਨੂੰ।
ਹਾਂਜੀ, ਨੰਬਰ ਬੋਲ ਦਿਓ।
ਫੋਨ ਨੰਬਰ ਵੀਰ ਜੀ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਮਾਣਾ ਦੇ ਪਿੰਡ ਤੋਂ।